ਬਾਈ, ਘਰ ਦੇ ਵਿੱਚ ਜਿੰਨੀ ਵੀ ਸਪੇਸ ਹੈਗੀ ਆ, ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਸਬਜ਼ੀਆਂ ਉਹ ਪੱਕੀਆਂ ਲਾ ਕੇ ਰੱਖੋ। ਮੇਰੀ ਵੀ ਪਹਿਲਾਂ ਜਿਹੜੀ ਡਿਊਟੀ ਸੀਗੀ, ਉਹ ਪਹਿਲਾਂ ਹੈਗੀ ਸੀ ਦੂਰ, ਮੈਨੂੰ ਤਾਂ ਆਉਣ ਜਾਣ ਦੀ ਜਿਹੜੀ ਹੇਵੜ ਆ ਉਹ ਹੀ ਮਾਰ ਜਾਂਦੀ ਸੀ। ਪਰ ਮੈਂ ਹੁਣ ਇਹਨਾਂ ਚੀਜ਼ਾਂ ਕੰਨੀ ਬਾਈ ਬਹੁਤ ਜ਼ਿਆਦਾ ਧਿਆਨ ਦਿੰਦਾ। ਜਿੰਨੀਆਂ ਵੀ ਸਬਜ਼ੀਆਂ ਅਸੀਂ ਘਰ ਦੇ ਵਿੱਚ ਖਾਂਦੇ ਹਾਂ, ਸਾਰੀਆਂ ਅਸੀਂ ਘਰ ਦੇ ਵਿੱਚ ਤਿਆਰ ਕਰਕੇ ਖੇਤ ਦੇ ਵਿੱਚ ਲਾ ਕੇ ਉਹ ਕਰਦੇ ਹਾਂ, ਠੀਕ ਆ। ਮਿਹਨਤ ਜ਼ਰੂਰ ਲੱਗਦੀ ਹੈ, ਟਾਈਮ ਜ਼ਰੂਰ ਲੱਗਦਾ, ਪਰ ਕੀ ਆ, ਖਾਣ ਦਾ ਜਿਹੜਾ ਸਵਾਦ ਆ ਉਹ ਵੱਖਰਾ ਹੀ ਆ। ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ ਬਾਈ। ਬਾਈ, ਪਹਿਲਾਂ ਤਾਂ ਆਹ ਜਿਹੜੀ ਲਸਣ ਆ ਉਹ ਚੈੱਕ ਕਰੋ। ਆਹ ਲਸਣ ਨੂੰ ਅੱਜ ਲੱਗਿਆਂ ਪੂਰੇ 25 ਦਿਨ ਹੋ ਗਏ ਬਾਈ। ਪੂਰੇ 25 ਦਿਨਾਂ ਬਾਅਦ ਬਾਈ ਅੱਜ ਪਾਣੀ ਲਾਇਆ ਇਹਦੇ ਵਿੱਚ, ਠੀਕ ਆ। ਪਤਲਾ ਪਤਲਾ ਪਾਣੀ ਲਾਇਆ, ਬਿਲਕੁਲ ਪਤਲਾ ਪਤਲਾ। ਵੈਸੇ ਤਾਂ ਸਾਰੇ ਭੈਣ ਭਾਈਆਂ ਨੇ ਜਿਹੜੀ ਲਸਣ ਆ ਉਹ ਬਾਈ ਲਾਤੀ ਹੋਣੀ ਆ, ਪਰ ਜਿਹੜੇ ਵੀ ਭੈਣ ਭਰਾ ਹਜੇ ਲਸਣ ਲਾਉਣ ਕੰਨੀਓਂ ਰਹਿੰਦੇ ਆ, ਉਹ ਬਾਈ ਇੱਕ ਕੰਮ ਪੱਕਾ ਕਰਿਓ। ਜਿਹੜੇ ਆਹ ਸਾਹਮਣੇ ਤੁਸੀਂ ਆਹ ਤੂੜੀ ਦੇਖ ਸਕਦੇ ਹੋ, ਬਿਲਕੁਲ ਜਿਹੜੀ ਗਲੀ ਸੜੀ ਜਿਹੜੀ ਤੂੜੀ ਹੁੰਦੀ ਆ ਉਹ ਪਾਇਓ, ਤੇ ਜਾਂ ਜਿਹੜੀ ਝੋਨੇ ਦੀ ਪਰਾਲੀ ਆ, ਕਿਉਂਕਿ ਝੋਨੇ ਅੱਜ ਕੱਲ੍ਹ ਆਪਾਂ ਵੱਢ ਲਏ ਆ ਲਗਭਗ ਸਾਰਿਆਂ ਨੇ, ਇਹਦੇ ਵਿੱਚ ਆਪਾਂ ਝੋਨੇ ਦੀ ਪਰਾਲੀ ਵੀ ਪਾ ਸਕਦੇ ਆ। ਲਸਣ ਨੂੰ ਲਾਉਣ ਤੋਂ ਬਾਅਦ ਇਹਦੇ ਉੱਪਰ ਚੰਗੀ ਤਰ੍ਹਾਂ ਮੋਟੀ ਜਿਹੜੀ ਪਰਤ ਆ ਉਹ ਤੂੜੀ ਦੀ ਜਾਂ ਪਰਾਲੀ ਦੀ ਜਿਹੜੀ ਖਿਲਾਰ ਦੇਣੀ। ਇਹ ਜਿਹੜੀ ਤੂੜੀ ਤੇ ਜਿਹੜੀ ਪਰਾਲੀ ਆਪਾਂ ਇਹਦੇ ਵਿੱਚ ਪਾਈ ਹੋਈ ਸੀਗੀ, ਉਹਦੇ ਬੈਨੀਫਿਟ ਬਹੁਤ ਜ਼ਿਆਦੇ ਆ, ਠੀਕ ਆ। ਉਹਦਾ ਸਾਰਿਆਂ ਨਾਲੋਂ ਵੱਡਾ ਬੈਨੀਫਿਟ ਇਹ ਆ, ਇੱਕ ਤਾਂ ਜਿਹੜੀ ਆਪਣੀ ਜੜ ਆ ਲਸਣ ਦੀ ਉਹ ਪੋਲੀ ਰਹਿੰਦੀ ਆ ਉਹਦੇ ਨਾਲ, ਤੇ ਦੂਸਰਾ ਜਿਹੜਾ ਕੱਖ ਕੰਡਾ ਉਹ ਬਹੁਤ ਘੱਟ ਹੁੰਦਾ। ਜਿਹੜਾ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮਾੜਾ ਮੋਟਾ ਕੱਖ ਕੰਡਾ ਹੋ ਗਿਆ, ਕਿਉਂਕਿ ਜਿਹੜੀ ਤੂੜੀ ਪਾਈ ਸੀ, ਤੂੜੀ ਦੇ ਵਿੱਚ ਜਿਹੜੇ ਨਦੀਨ ਦੇ ਬੀਜ ਹੁੰਦੇ ਆ ਉਹ ਹੁੰਦੇ ਹੀ ਹੁੰਦੇ ਆਗੇ। ਇਸ ਕਰਕੇ ਜਿਹੜਾ ਮਾੜੇ ਮੋਟੇ ਇਹ ਹੋ ਗਏ, ਇਹ ਆਪਾਂ ਹੱਥ ਨਾਲ ਜਦੋਂ ਥੋੜ੍ਹੀ ਜਿਹੀ ਆਠਰ ਗਈ ਉਦੋਂ ਆਪਾਂ ਪੱਟ ਦਿਆਂਗੇ। ਤੇ ਦੂਸਰਾ ਬਾਈ, ਇਹ ਜਿਹੜੀ ਇਹਦੀ ਜੜ ਆ ਉਹ ਪੋਲੀ ਰਹੂਗੀ, ਤੇ ਤੀਸਰਾ ਜਿੰਨੀ ਇਹਦੀ ਜੜ ਜਿਹੜੀ ਪੋਲੀ ਰਹੂਗੀ ਲਸਣ ਦੀ ਤੇ ਗੰਢੇ ਦੀ, ਓਨੀ ਜਿਹੜੀ ਆਪਾਂ ਨੂੰ ਇਹ ਝਾੜ ਵੱਧ ਦੇਊਗੀ, ਓਨੀ ਜਿਹੜੀ ਇਹਦੀ ਗੰਢੀ ਆ ਉਹ ਮੋਟੀ ਹੋਊਗੀ, ਠੀਕ ਆ। ਹੁਣ ਬਾਈ ਆਹ ਜਿਹੜੀ ਸਾਹਮਣੇ ਤੁਸੀਂ ਲਸਣ ਦੇਖ ਰਹੇ ਹੋ, ਤੁਹਾਨੂੰ ਪਹਿਲਾਂ ਦੱਸਤਾ ਵੀ ਦੂਸਰਾ ਪਾਣੀ ਲਾਉਣ ਲੱਗਿਆ ਪੂਰੇ 25 ਦਿਨਾਂ ਬਾਅਦ। ਉਹਦਾ ਕਾਰਨ ਬਾਈ ਇਹ ਸੀ, ਜਿਹੜੀ ਆਪਣੀ ਆਹ ਮਿੱਟੀ ਸੀ ਉਹ ਇਸ ਤਰ੍ਹਾਂ ਦੀ ਭੁਰਭੁਰੀ ਮਿੱਟੀ ਸੀ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਿਲਕੁਲ। ਜਦੋਂ ਇਸ ਤਰ੍ਹਾਂ ਦੀ ਜਿਹੜੀ ਭੁਰਭੁਰੀ ਮਿੱਟੀ ਦੇ ਵਿੱਚ ਲਸਣ ਤੇ ਗੰਢਾ ਲਾਵਾਂਗੇ, ਠੀਕ ਆ, ਤਾਂ ਜਿਹੜੀ ਆਪਣੀ ਗੰਢੀ ਆ ਉਹਦਾ ਆਕਾਰ ਮੋਟਾ ਹੋਊਗਾ। ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਮਿੱਟੀ ਦੀ ਚੋਣ ਕਰਨ ਲੱਗਿਆ, ਜਿੱਥੇ ਆਪਾਂ ਲਸਣ ਤੇ ਗੰਢਾ ਲਾਉਣਾ ਗਾ, ਉਹ ਮਿੱਟੀ ਭੁਰਭੁਰੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਬਾਈ ਜਿਹੜੀ ਲਸਣ ਹੁੰਦੀ ਆ ਉਹਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜੇ ਇਹਨੂੰ ਜਿੰਨੇ ਘੱਟ ਤੋਂ ਘੱਟ ਜਿਹੜੇ ਪਾਣੀ ਲੱਗਣਗੇ, ਓਨੀ ਜਿਹੜੀ ਆਪਣੀ ਲਸਣ ਆ ਉਹ ਵਧੀਆ ਹੋਊਗੀ, ਜਿਹੜਾ ਉਹਦੇ ਗੰਢੀ ਆ ਉਹ ਮੋਟੀ ਹੋਊਗੀ। ਹੁਣ ਜਦੋਂ ਤਿੰਨ ਪਾਣੀ, ਇੱਕ ਪਾਣੀ ਆਪਾਂ ਸਟਾਰਟਿੰਗ ਦੇ ਵਿੱਚ ਲਾਤਾ ਸੀਗਾ, ਦੂਸਰਾ ਪਾਣੀ ਅੱਜ ਲਾਤਾ, ਠੀਕ ਆ। ਤੇ ਜਦੋਂ ਤੀਸਰਾ ਪਾਣੀ ਬਾਈ ਲੱਗ ਗਿਆ, ਤੀਸਰੇ ਪਾਣੀ ਤੋਂ ਬਾਅਦ ਇਹਦੀ ਇੱਕ ਵਾਰੀ ਆਪਾਂ ਗਡਾਈ ਜ਼ਰੂਰ ਕਰਾਂਗੇ, ਠੀਕ ਆ।
ਇਹਦੀ ਇੱਕ ਵਾਰੀ ਆਪਾਂ ਗਡਾਈ ਕਰਾਂਗੇ। ਉਸ ਤੋਂ ਬਾਅਦ ਬਾਈ ਗਡਾਈ ਕਰਨ ਤੋਂ ਬਾਅਦ ਤੁਸੀਂ ਡੰਡਾ ਲੈ ਲਿਓ ਤੇ ਚਾਹੇ ਹੱਥ ਨਾਲ ਹੀ ਇਸ ਤਰ੍ਹਾਂ ਜਿਹੜੀ ਇਹ ਕਿਆਰੀਆਂ ਦੇ ਵਿੱਚ ਜਿਹੜੀ ਲਸਣ ਆਪਾਂ ਲਾਈ ਹੋਈ ਆ, ਇਹਨੂੰ ਮਾੜਾ ਮਾੜਾ ਐਂ ਹਿਲਾਉਂਦੇ ਰਹਿਣਾ ਐਂ। ਜਿੰਨੀ ਇਹ ਲਸਣ ਹਿਲਦੀ ਰਹੂਗੀ, ਲਸਣ ਤੇ ਗੰਢਾ ਜਿੰਨੇ ਹਿਲਦੇ ਰਹਿਣਗੇ, ਓਨੀ ਜਿਹੜੀ ਇਹਦੀ ਆ ਗੰਢੀ ਉਹ ਮੋਟੀ ਬਣੂਗੀ। ਤੇ ਜਦੋਂ ਆਪਾਂ ਇਹ ਲਸਣ ਲਾਈ ਸੀ ਬਾਈ, ਜਿਹੜਾ ਇਹ ਕਿਆਰੀ ਦਾ ਆਕਾਰ ਸੀਗਾ ਉਹ 9 ਫੁੱਟ ਲੰਬਾ ਤੇ 3 ਫੁੱਟ ਜਿਹੜਾ ਚੌੜਾ ਸੀਗਾ, 9 ਬਾਈ 3 ਦੀ ਸੀਗੀ। ਤਿੰਨ ਕਿਆਰੀਆਂ ਆਪਾਂ ਲਾਈਆਂ ਹੋਈਆਂ ਸੀਗੀਆਂ ਤੇ ਤਿੰਨਾਂ ਦੇ ਵਿੱਚ ਜੇ ਇੱਕ ਕਿਆਰੀ ਦਾ ਮੈਂ ਤੁਹਾਨੂੰ ਹਿਸਾਬ ਕਿਤਾਬ ਦੱਸਾਂ ਤਾਂ ਇੱਕ ਕਿਆਰੀ ਦੇ ਵਿੱਚ ਆਪਾਂ ਦੋ ਦੋ ਮੁੱਠੀਆਂ ਜਿਹੜੀਆਂ ਖਲ ਦੀਆਂ ਉਹ ਖਿਲਾਰਤੀਆਂ ਸੀਗੀਆਂ, ਉਹਨਾਂ ਦਾ ਜਿਹੜਾ ਛਾਣਾ ਦੇਤਾ ਸੀਗਾ। ਤੇ ਜਿਹੜਾ ਇੰਨਾ ਇੰਨਾ ਜਿਹੜਾ ਗੁੜ ਆ, ਇੰਨਾ ਇੰਨਾ ਜਿਹੜਾ ਗੁੜ ਆ ਉਹ ਆਪਾਂ ਬਰੂਰ ਕੇ ਸਾਰੀ ਕਿਆਰੀ ਦੇ ਵਿੱਚ ਖਿਲਾਰਤਾ ਸੀਗਾ। ਹੋਰ ਉਸ ਤੋਂ ਬਾਅਦ ਇਹਦੇ ਵਿੱਚ ਕੋਈ ਚੀਜ਼ ਆਪਾਂ ਐਡ ਨਹੀਂ ਕੀਤੀ। ਤੇ ਅੱਜ ਜਿਵੇਂ ਹੁਣ ਇਹਦੇ ਵਿੱਚ ਆਪਾਂ ਪਾਣੀ ਲਾਤਾ ਸੀਗਾ, ਪਾਣੀ ਲਾਉਣ ਤੋਂ ਬਾਅਦ ਪਤਲਾ ਪਤਲਾ ਜਦੋਂ ਪਾਣੀ ਲਾਤਾ ਸੀਗਾ, ਉਸ ਤੋਂ ਬਾਅਦ ਜਿਹੜੀ ਖਲ ਤੇ ਗੁੜ ਉਹਨੂੰ ਘੋਲ ਕੇ ਆਪਾਂ 4 ਦਿਨ ਪਹਿਲਾਂ ਰੱਖ ਲਿਆ ਸੀਗਾ, ਠੀਕ ਆ। ਉਹ ਤੁਹਾਡੇ ਨਾਲ ਆਪਾਂ ਇਸ ਤੋਂ ਪਹਿਲਾਂ ਵੀ ਆਪਾਂ ਵੀਡੀਓ ਸ਼ੇਅਰ ਕੀਤੀ ਹੋਈ ਆ। ਉਹ 4 ਦਿਨ ਆਪਾਂ ਪਹਿਲਾਂ ਘੋਲ ਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਢੋਲੀ ਦੀ ਮਦਦ ਦੇ ਨਾਲ ਸਾਰੀ ਲਸਣ ਦੇ ਵਿੱਚ ਮੋਟਾ ਮੋਟਾ ਫੁਹਾਰੇ ਦੇ ਨਾਲ ਆਪਾਂ ਇਹਦੇ ਵਿੱਚ ਛਿੜਕਾਅ ਕਰਤਾ ਸੀਗਾ। ਨਾ ਤਾਂ ਜਿਹੜੀ ਲਸਣ ਤੇ ਗੰਢਾ ਹੁੰਦੀ ਆ ਉਹਨੂੰ ਜ਼ਿਆਦਾ ਖਾਦ ਦੀ ਜ਼ਰੂਰਤ ਹੁੰਦੀ ਆ ਤੇ ਨਾ ਜ਼ਿਆਦਾ ਪਾਣੀ ਦੀ। ਟਾਈਮ ਟੂ ਟਾਈਮ ਇਹਨੂੰ ਚੈੱਕ ਕਰਦੇ ਰਹੋ, ਇਹਦੀ ਮਾੜੀ ਮਾੜੀ ਕਰਦੇ ਰਹੋ ਗੋਡੀ, ਠੀਕ ਆ। ਟਾਈਮ ਟੂ ਟਾਈਮ, ਜ਼ਿਆਦਾ ਵੀ ਗੋਡੀ ਨਹੀਂ ਕਰਨੀ। ਤੇ ਜਿਹੜੀ ਲਸਣ ਤੇ ਗੰਢਾ, ਇਹਦੀ ਜਿਹੜੀ ਗੰਢੀ ਆ ਉਹ ਆਪਾਂ ਨੂੰ ਮੋਟੀ ਬਣੂਗੀ, ਜਿਹੜੇ ਸਾਈਜ਼ ਆ ਉਹਦਾ ਬਿਲਕੁਲ ਮੋਟਾ ਬਣੂਗਾ। ਤੁਸੀਂ ਲਾਲ ਲਸਣ ਵੀ ਲਾ ਸਕਦੇ ਹੋ ਤੇ ਚਿੱਟੀ ਵੀ ਲਾ ਸਕਦੇ ਹੋ, ਜਿਹੜੇ ਦੋਨਾਂ ਦਾ ਜਿਹੜਾ ਝਾੜ ਆ ਉਹ ਬਹੁਤ ਵਧੀਆ ਹੈਗਾ, ਠੀਕ ਆ। ਤੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਜਿੰਨੀਆਂ ਵੀ ਬਾਈ ਆਪਾਂ ਸਬਜ਼ੀਆਂ ਲਾਈਆਂ ਹੁੰਦੀਆਂ ਗਾ, ਜੇ ਆਪਾਂ ਜਿਹੜਾ ਆਪਾਂ ਤਰੀਕਾ ਅਪਣਾਵਾਂਗੇ, ਜਿਹੜਾ ਤਰੀਕਾ ਆਪਣਾ ਸਹੀ ਹੋਊਗਾ, ਉਹ ਆਪਾਂ ਨੂੰ ਬਿਲਕੁਲ ਬੈਨੀਫਿਟ ਦੇਣਗੀਆਂ। ਜਿਵੇਂ ਹੁਣ ਆਹ ਸਾਹਮਣੇ ਤੁਸੀਂ ਬਾਈ ਦੇਖ ਸਕਦੇ ਹੋ, ਆਹ ਜਿਹੜੀਆਂ ਵੱਟਾਂ ਸੀਗੀਆਂ, ਵੱਟਾਂ ਦੇ ਉੱਪਰ ਆਪਾਂ ਮੂਲੀਆਂ ਲਾਤੀਆਂ ਸੀਗੀਆਂ, ਠੀਕ ਆ। ਗੇਤੀਆਂ ਤੇ ਪਛੇਤੀਆਂ ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਮੂਲੀਆਂ ਲਾਉਣੀਆਂ। ਇੱਧਰ ਆਪਾਂ ਗੇਤੀਆਂ ਲਾਤੀਆਂ ਸੀਗੀਆਂ ਤੇ ਇੱਧਰ ਵੀ ਜਿੰਨੀਆਂ ਵੀ ਵੱਟਾਂ ਸੀਗੀਆਂ। ਉਸ ਤੋਂ ਬਾਅਦ ਬਾਈ ਆਪਾਂ ਥੋੜ੍ਹੇ ਜਿਹੇ ਦਿਨ ਰੁਕ ਕੇ, ਠੀਕ ਆ, 10-15 ਦਿਨ ਰੁਕ ਕੇ ਆਹ ਇੱਧਰ ਲਾਤੀਆਂ, ਠੀਕ ਆ। ਤੇ ਜਿਹੜੀ ਆਹ ਜਗ੍ਹਾ ਬਾਈ ਬਚੀ ਆ, ਇੱਥੇ ਆਪਾਂ ਲਾਵਾਂਗੇ ਗੰਢੇ, ਠੀਕ ਆ। ਇਹਨੂੰ ਐਂ ਸੁਕਾ ਕੇ ਚੰਗੀ ਤਰ੍ਹਾਂ ਐਂ ਰੱਖ ਲਿਆ। ਮਿੱਟੀ ਇਹ ਵੀ ਇਸ ਤਰ੍ਹਾਂ ਦੀ ਆ, ਠੀਕ ਆ। ਜਿਹੜੇ ਗੰਢੇ ਵਾਸਤੇ ਜਿਹੜੀ ਇਹੋ ਜਿਹੀ ਮਿੱਟੀ ਆ, ਬਿਲਕੁਲ ਬੈਨੀਫਿਟ ਵਾਲੀ ਮਿੱਟੀ ਹੁੰਦੀ ਆ। ਇਸ ਕਰਕੇ ਬਾਈ ਜੇ ਆਪਾਂ ਸਬਜ਼ੀਆਂ ਦੇ ਵਿੱਚ ਆਪਾਂ ਬੈਨੀਫਿਟ ਲੈਣਾ ਚਾਹੁੰਦੇ ਆ, ਤਾਂ ਜਿਹੜਾ ਆਪਾਂ ਨੂੰ ਉਹਦਾ ਜਿਹੜਾ ਤਰੀਕਾ, ਢੰਗ ਤਰੀਕੇ ਆ, ਠੀਕ ਆ, ਕਿੰਨੀ ਰੇਹ ਪਾਉਣੀ ਆ, ਕਿੰਨੀ ਸਪਰੇਅ ਕਰਨੀ ਆ, ਕਿਵੇਂ ਕਿਵੇਂ ਇਹਦੀ ਜਿਹੜੀ ਗਡਾਈ ਕਰਨੀ ਆ, ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਨੂੰ ਪਤਾ ਹੋਣੀ ਜ਼ਰੂਰੀ ਆ। ਜਿਵੇਂ ਆਹ ਸਾਹਮਣੇ ਆ ਤੁਸੀਂ ਤਾਂ ਬੈਂਗਣੀ ਦਾ ਜਿਹੜਾ ਬੂਟਾ ਦੇਖ ਸਕਦੇ ਹੋ ਬਾਈ, ਇਹ ਦਰਖਤ ਬਣਿਆ ਖੜਾ ਇੱਕ ਹਿਸਾਬ ਨਾਲ। ਆਹ ਨਾਲ ਗੋਭੀ ਆ। ਘਰ ਦੇ ਵਿੱਚ ਜਿੰਨੀ ਕੁ ਸਪੇਸ ਹੈਗੀ ਆ, ਸਾਰੀ ਨੂੰ ਮੈਨੇਜ ਕਰਕੇ ਵਧੀਆ ਤਰੀਕੇ ਨਾਲ ਲਾਵਾਂਗੇ ਤਾਂ ਜਿਹੜੀ ਆਪਾਂ ਨੂੰ ਖਾਣ ਜੋਗੀ ਸਬਜ਼ੀ ਥੋੜ੍ਹੇ ਜਿਹੇ ਥਾਂ ਦੇ ਵਿੱਚੋਂ ਹੀ ਨਹੀਂ ਮੁੱਕਦੀ, ਠੀਕ ਆ।
ਤੇ ਕਿਉਂਕਿ ਰੇਹਾਂ ਸਪਰੇਹਾਂ ਵਾਲੀ ਖਾਣ ਨਾਲੋਂ ਚੰਗਾ ਵੀ ਆਪਦੇ ਘਰ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਵੱਧ ਮਿਹਨਤ ਕਰ ਲਈਏ, ਤਾਂ ਉਹਦੇ ਨਾਲ ਜਿਹੜਾ ਸਾਡਾ ਸਰੀਰ ਆ ਉਹ ਵੀ ਰਿਸ਼ਟ ਪੁਸ਼ਟ ਰਹੂਗਾ, ਜਿਹੜਾ ਦਿਮਾਗ ਆ ਉਹ ਵੀ ਬਿਜੀ ਰਹਿੰਦਾ, ਕਿਸੇ ਪ੍ਰਕਾਰ ਦੀ ਜਿਹੜੀ ਆਪਾਂ ਨੂੰ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਗੀਆਂ ਸਾਰੀਆਂ ਉਹ ਦੂਰ ਹੋ ਜਾਂਦੀਆਂ ਗੀਆਂ ਘਰੇਲੂ ਗਾਰਡਨਿੰਗ ਕਰਨ ਨਾਲ। ਇਸ ਕਰਕੇ ਬਾਈ ਘਰ ਦੇ ਵਿੱਚ ਜਿੰਨੀ ਵੀ ਆਪਾਂ ਜਗ੍ਹਾ ਹੈਗੀ ਆ, ਉਹਦੇ ਵਿੱਚ ਚਾਹੇ ਪੀੜ੍ਹੀ ਦਾ ਥਾਂ ਹੀ ਆ, ਪੀੜ੍ਹੀ ਦੇ ਥਾਂ ਦੇ ਵਿੱਚ ਵੀ ਜਿਹੜੀ ਸਬਜ਼ੀ ਆ ਉਹ ਪੱਕਾ ਲਾਓ ਬਾਈ। ਤੇ ਬਾਈ ਆਪਾਂ ਆਪਣੇ ਚੈਨਲ ਦੇ ਉੱਪਰ ਜਿਹੜੇ organic ਤਰੀਕੇ ਆ ਉਹ ਆਪਾਂ ਸ਼ੇਅਰ ਕਰਦੇ ਰਹਿੰਦੇ ਆ ਬਾਈ। ਇਸ ਤਰ੍ਹਾਂ ਦੇ ਜਿਹੜੇ organic ਤਰੀਕੇ ਸਿੱਖਣ ਵਾਸਤੇ ਭਰਾ ਦੇ ਚੈਨਲ ਨੂੰ ਬਾਈ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗਦੀ ਆ। ਜੇ ਚੰਗੀ ਨਹੀਂ ਲੱਗਦੀ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ। ਧੰਨਵਾਦ ਬਾਈ ਜੀ।